ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ, ਆਦਾਬ ਸਭ ਸਤਿਕਾਰਤ ਸੱਜਣਾ ਨੂੰ ਜੋ ਇਸ ਵਕਤ ਜੁੜੇ ਨੇ ਟਿਵਾਣਾ ਟੀਵੀ ਤੇ ਰੇਡੀਓ ਪ੍ਰੋਗਰਾਮ ਦੇ ਨਾਲ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓ ਮੈਂ Parminder Singh Tiwana ਤੇ ਆਪਣੇ ਨਾਲ ਭੈਣ ਰਾਣੀ ਡਾ ਹਰਸ਼ਿੰਦਰ ਕੌਰ ਜੀ। ਸਵਾਗਤ ਭੈਣ ਰਾਣੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ। ਤੁਸੀਂ ਹਮੇਸ਼ਾ ਮੇਰੇ ਵਰਗੀ ਨਿਮਾਣੀ ਨੂੰ ਸਮਾਂ ਦਿੰਦੇ ਰਹਿੰਦੇ ਹੋ।
Thank you ਭੈਣ ਰਾਣੀ, ਤੁਸੀਂ
ਬਹੁਤ
ਹਾਸਲ ਕਰਨ ਦੇ ਯੋਗ ਹੋ। ਤੇ ਕਿਉਂਕਿ ਬਹੁਪੱਖੀ ਵਿਸ਼ਿਆਂ ਤੇ ਗੱਲਬਾਤ ਹੁੰਦੀ ਹੈ, ਸਿਰਦਰਦੀ ਭੈਣ ਜੀ ਲਾਈਫ 'ਚ, ਜ਼ਿੰਦਗੀ 'ਚ ਇੰਨੀ ਵੱਧ ਗਈ ਹੈ। ਪੁਰਾਣੇ ਸਮੇਂ 'ਚ ਇੱਕ ਮਰਜ਼ ਜਿਹੜੀ ਮੈਨੂੰ ਵੀ ਹੈ, ਸ਼ਾਇਦ ਅੱਧੇ ਦੁਨੀਆ ਨੂੰ ਹੋਣੀ ਆਲਮੀ ਪੱਧਰ ਤੇ, ਨਵੀਂ ਜਨਰੇਸ਼ਨ ਨੇ ਇਹਦਾ ਨਾਂ ਜਾਂ ਮੈਡੀਸਨ ਫਾਰਮ ਦੇ ਵਿੱਚ ਇਸ ਦਾ ਨਾਂ ਮੀਗਰੇਨ, ਮਾਈਗ੍ਰੇਨ ਕੀਤਾ ਹੋਇਆ ਹੈ, ਪਰ ਪੁਰਾਣੇ ਸਮੇਂ 'ਚ ਇਹਨੂੰ ਘਾਰ ਕਹਿੰਦੇ ਸੀ। ਘਾਰ ਜਿਹੜੀ ਸੀ ਚੀਕਾਂ ਕਢਾ ਦਿੰਦੀ ਹੈ, ਕੁਛ ਵੀ ਜ਼ਿੰਦਗੀ 'ਚ ਚੰਗਾ ਨਹੀਂ ਲੱਗਦਾ। ਜਦੋਂ ਮੈਨੂੰ ਹੁੰਦੀ ਹੈ, ਹਾਲਾਤ ਇਹ ਹੁੰਦੇ ਨੇ ਕਿ ਜੇ ਕੋਈ ਬੰਦਾ ਕਵੇ ਕਿ ਕੁਝ ਪਲ ਵਾਸਤੇ ਰਾਜ ਭਾਗ ਸੰਭਾਲ ਲੈ, ਉਹਨੂੰ ਵੀ ਬੰਦਾ ਲੱਤ ਮਾਰ ਦਿੰਦਾ ਹੈ। ਜੇ ਕੋਈ ਪਾਣੀ ਪੁੱਛੇ ਉਹ ਵੀ ਬੁਰਾ ਲੱਗਦਾ, ਲਾਈਟਾਂ ਵੀ ਚੁੱਭਦੀਆਂ ਨੇ, ਬਹੁਤ ਦਿੱਕਤ ਹੁੰਦੀ ਹੈ। ਤੇ ਇਹਦੇ ਬਾਰੇ ਜਿਹੜੀ ਮੈਡੀਸਿਨ ਹੈ, ਖਾਸ ਕਰਕੇ ਇੰਡੀਆ 'ਚ ਵੈਸੋਗ੍ਰੇਨ ਬਲਾ ਬਲਾ ਕਾਫੀ ਕੁਛ ਨੇ, ਉਹ ਮੇਰੇ ਵਰਗੇ ਸੈਂਸਿਟਿਵ ਸਰੀਰ ਜੇ ਲੈਂਦੇ ਆ, ਮੈਨੂੰ ਪਤਾ ਵੈਸੋਗ੍ਰੇਨ ਜਾਂ ਜਿਹੜੀ ਵੀ ਮੈਡੀਸਨ ਆਉਂਦੀ ਹੈ 2-3 ਦਿਨ ਕਮਲਾ ਕਰੀ ਰੱਖਦੀ ਹੈ, ਪਰ ਬਾਹਰ ਵਾਲੀ ਥੋੜ੍ਹੀ ਜਿਹੀ ਠੀਕ ਹੈ। ਖੈਰ ਭੈਣ ਰਾਣੀ, ਘਰ ਤੋਂ ਲੈ ਕੇ ਇਹ ਮੀਗਰੇਨ ਦਾ ਸਫ਼ਰ ਡਾਕਟਰੀ ਫਾਰਮ ਦੇ ਵਿੱਚ ਕਿਵੇਂ ਤੁਸੀਂ ਮਹਿਸੂਸ ਕਰਦੇ ਹੋ?
ਦੇਖੋ, ਇਹਦੇ ਬਹੁਤ ਸਾਰੇ ਕਹਿ ਸਕਦੇ ਹਾਂ ਕਿ ਟ੍ਰਿਗਰਿੰਗ ਫੈਕਟਰਸ ਹੁੰਦੇ ਨੇ, ਜਿਨ੍ਹਾਂ ਵਿੱਚ ਔਰਤਾਂ ਵਿੱਚ ਖਾਸ ਤੌਰ ਤੇ ਜਦੋਂ ਮਾਹਵਾਰੀ ਤੋਂ ਬਿਲਕੁਲ ਪਹਿਲਾਂ ਉਹਨਾਂ ਦੇ ਈਸਟ੍ਰੋਜਨ ਜਿਹੜੇ ਹੈਗੇ ਨੇ ਹਾਰਮੋਨ, ਉਹਨਾਂ ਦਾ ਘਾਟਾ ਹੋਣਾ ਜਾਂ ਨੀਂਦ ਪੂਰੀ ਨਾ ਲਈ ਗਈ ਹੋਣੀ, ਤਣਾਅ ਇੱਕ ਅਹਿਮ ਕਾਰਨ ਹੈ ਜੋ ਇਹਨੂੰ ਯਾਨੀ ਵਧਾ ਦਿੰਦਾ।
ਹੂੰ ਹੂੰ ਹੂੰ
ਉਸੇ ਤਰ੍ਹਾਂ ਇੱਕਦਮ ਬਹੁਤੇ ਠੰਡੀ ਥਾਂ ਤੇ ਪਹੁੰਚਣਾ ਜਾਂ ਤੁਹਾਨੂੰ ਰਾਤ ਮਤਲਬ ਇੱਕ ਦੋ ਰਾਤਾਂ ਨੀਂਦਰ ਪ੍ਰੋਪਰ ਨਾ ਲਈ ਗਈ ਹੋਵੇ।
ਹੂੰ ਹੂੰ
ਸੋ ਇਸ ਤਰ੍ਹਾਂ ਦੇ ਕਾਫੀ, ਇਹ ਕੋਈ ਇੱਕ ਲੱਛਣ ਨਹੀਂ, ਕਈ ਨੇ ਜਿਹੜੇ।
ਹੂੰ ਜੀ ਭੈਣ ਰਾਣੀ, ਇੱਕ ਮੈਂ ਦੂਸਰਾ ਪੱਖ ਜੋ ਮੈਂ ਮਹਿਸੂਸ ਕੀਤਾ ਕਿ ਸ਼ਾਇਦ ਪੇਟ ਗੈਸ ਜਾਂ ਅੱਧ ਪਚਿਆ ਖਾਣਾ ਜਾਂ ਰੂਟੀਨ ਤੋਂ ਰੋਜ਼ਮਰਰਾ ਤੋਂ ਬਾਹਰ ਦਾ ਖਾਣਾ, ਉਹ ਵੀ ਫਿਜ਼ੀਕਲ ਕਾਰਨ ਵੀ ਬਣਦੇ ਆ ਇਹਦੇ।
ਜੀ ਬਿਲਕੁਲ, ਕਈ ਕਿਸਮ ਦੇ ਖਾਣੇ ਜਿਨ੍ਹਾਂ ਵਿੱਚ ਅਸੀਂ ਖਾਸ ਤੌਰ ਤੇ ਖਮੀਰ ਵਾਲੇ ਖਾਣੇ, ਜਾਂ ਤੁਸੀਂ ਕਹਿ ਲਓ ਕਿ ਜਿਹਨੂੰ ਜਾਂ ਅਚਾਰ ਦੇ ਵਿੱਚ ਜਿਵੇਂ ਪੈਣਾ ਹੋਣਾ, ਜਾਂ ਕੁਛ ਜਿਵੇਂ ਨੂਡਲਸ ਜਿਨ੍ਹਾਂ 'ਚ MSG ਪੈਂਦਾ ਹੁੰਦਾ ਜੇ, ਮੋਨੋਸੋਡੀਅਮ ਗਲੂਕੋਨੇਟ, ਜਾਂ ਫਿਰ ਉਹ ਵਾਲੇ ਪ੍ਰੋਸੈਸਡ ਖਾਣੇ ਜਿਨ੍ਹਾਂ ਵਿੱਚ ਨਾਈਟ੍ਰੇਟਸ ਪਏ ਹੋਣ, ਉਹ ਵੀ ਅਹਿਮ ਕਾਰਨ ਇਹਦੇ ਬਣ ਜਾਂਦੇ ਨੇ।
ਹੂੰ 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 ਹੂੰ
ਕਈਆਂ ਨੂੰ ਨਟ ਅਲਰਜੀ ਹੁੰਦੀ ਜੇ ਕਿ ਤੁਸੀਂ ਕਿਸੇ ਕਿਸਮ ਦਾ, ਯਾਨੀ ਤੁਸੀਂ ਭਾਵੇਂ ਉਹ ਮੂੰਗਫਲੀ ਹੈ ਜਾਂ ਕਿਸੇ ਹੀ ਤਰ੍ਹਾਂ ਦੇ, ਹਾਂਜੀ, ਸੁੱਕੇ ਮੇਵਿਆਂ ਦੇ ਨਾਲ ਕਦੇ-ਕਦੇ ਉਹਦੇ ਵੀ ਤਗੜੀ ਅਲਰਜੀ ਹੋ ਸਕਦੀ ਹੁੰਦੀ ਜੇ।
ਗਿਰੋ ਵਗੈਰਾ। ਹੂੰ ਹੂੰ ਹੂੰ
ਬਿਲਕੁਲ ਇਸੇ ਤਰ੍ਹਾਂ ਇੱਕ ਜੇ ਤੁਸੀਂ ਪਨੀਰ ਥੋੜਾ ਪੁਰਾਣਾ ਪਿਆ ਹੋਵੇ ਤਾਂ ਉਹਦੇ ਤੋਂ ਵੀ ਕਾਫੀ ਇਸ ਤੋਂ ਹੋ ਜਾਂਦੀ ਜੇ।
ਹਾਂ, ਪਨੀਰ ਤੋਂ ਖਾਸ ਕਰਕੇ।
ਸੋ ਇਸੇ ਤਰ੍ਹਾਂ ਦੇ ਕਈ ਵਾਰ ਕਈਆਂ ਨੂੰ ਕਾਫੀ ਸਟਰੋਂਗ ਪੀਣ ਨਾਲ ਵੀ, ਹਾਲਾਂਕਿ ਦੋਨੋਂ ਪਾਸੇ ਹੀ ਜਾਂਦੀ ਜੇ, ਉਹਨੂੰ ਆਰਾਮ ਦੇਣ ਲਈ ਵੀ ਲਈ ਜਾ ਸਕਦੀ ਜੇ, ਪਰ ਕਈਆਂ ਨੂੰ ਉਹਦੇ ਨਾਲ ਵੀ, ਤੇ ਕਈਆਂ ਨੂੰ ਤਗੜੀ ਕੋਈ ਕਿਸੇ ਕਿਸਮ ਦੀ ਪਰਫਿਊਮ ਉਹਦੇ ਨਾਲ ਇੱਕਦਮ ਸਿਰ ਨੂੰ ਚੜ ਜਾਂਦੀ ਹੈ ਤੇ ਉਹ ਵੀ ਸਿਰ ਦੁਖਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਹੂੰ।
ਕਈਆਂ ਨੂੰ ਚੀਕਵੀਂ ਆਵਾਜ਼ ਜਾਂ ਉੱਚਾ ਮਿਊਜ਼ਿਕ ਉਹ ਬਰਦਾਸ਼ਤ ਨਹੀਂ ਹੁੰਦਾ।
ਪਰਫਿਊਮ ਤੋਂ ਭੈਣ ਰਾਣੀ ਮੈਨੂੰ ਯਾਦ ਆਇਆ, ਪਿੰਡਾਂ 'ਚ ਬੀਬੀਆਂ ਨੂੰ ਤੇਲ ਬਹੁਤ ਚੜ੍ਹਦਾ, ਹੁਣ ਤਾਂ ਖੈਰ ਬੱਸਾਂ 'ਚ ਵੀ ਬੀਬੀਆਂ ਬਹੁਤ ਚੜ੍ਹਦੀਆਂ ਨੇ। ਤੇਲ ਚੜ੍ਹਨਾ ਆਮ ਕਿਹਾ ਜਾਂਦਾ, ਉਹ ਗੰਧ ਵੱਖਰੀ ਕਿਸਮ ਦੀ ਕਿ ਭਾਈ ਮੈਨੂੰ ਤੇਲ ਚੜ੍ਹਦਾ। ਹਾਂ ਜੀ।
ਜੀ, ਬਿਲਕੁਲ। ਕਈਆਂ ਨੂੰ ਵਾਕਈ ਮੈਂ ਤੁਹਾਡੇ ਨਾਲ ਸਹਿਮਤ ਹਾਂ, ਉਹ ਤੇਲ ਜਿਹੜੇ ਬਹੁਤ ਕਈ ਤਿੱਖੇ ਹੁੰਦੇ ਨੇ ਉਹਨਾਂ
ਹਾਂ, ਡੀਜ਼ਲ ਵਗੈਰਾ ਦੀ ਸਮੈਲ, ਹਾਂਜੀ। ਹੂੰ
ਜਾਂ ਕਈਆਂ ਨੂੰ ਸ਼ਰਾਬ ਦੇ ਨਾਲ ਹੀ ਬਹੁਤ ਤਗੜੀ ਇੰਨੀ ਤਿੱਖੀ ਕਿ ਉਹ ਉਲਟੀਆਂ, ਬੁਰਾ ਹਾਲ ਹੋ ਜਾਂਦਾ।
ਹੂੰ। ਜੀ।
ਸੋ ਇੱਦਾਂ ਵੱਖੋ ਵੱਖਰੇ ਯਾਨੀ ਖਾਣਿਆਂ ਨਾਲ ਜਾਂ ਸਟ੍ਰੈਸ ਨਾਲ ਜਾਂ ਇੱਕਦਮ ਠੰਡ ਨਾਲ, ਕਾਫੀ ਨੇ ਕਾਰਨ ਜਿਨ੍ਹਾਂ ਨਾਲ ਹੋ ਸਕਦਾ। ਪਰ ਇਹਨੂੰ ਰੋਕਣ ਤੋਂ ਪਹਿਲਾਂ ਕਈ ਵਾਰ ਕੁਝ ਲੱਛਣ ਬੜੇ ਹਲਕੇ ਹਲਕੇ ਜੇ ਪਹੁੰਚਦੇ ਨੇ, ਜਿਨ੍ਹਾਂ ਨੂੰ ਅਸੀਂ ਵਾਰਨਿੰਗ ਸਾਈਨਸ ਕਹਿੰਦੇ ਆ, ਜੇ ਉਹ
ਹੂੰ। ਮਸਲਨ ਮਰੀਜ਼, ਭੈਣ ਜੀ, ਜਿਵੇਂ ਤੁਸੀਂ ਇਹ ਨੁਕਤਾ ਦੱਸਣਾ ਅੱਜ, ਮਰੀਜ਼ ਆਪਣਾ ਅੱਧਾ ਡਾਕਟਰ ਖੁਦ ਹੁੰਦਾ, ਇਲਾਜ ਨਾਲੋਂ ਪਰਹੇਜ਼ ਚੰਗਾ। ਜਿਵੇਂ ਜਿਹੜੇ ਲੱਛਣ ਨੇ, ਸਿੰਪਟਮਸ ਨੇ, ਜਿਨ੍ਹਾਂ ਨੂੰ ਤੁਸੀਂ ਡਾਕਟਰ ਲੋਕ ਡਾਕਟਰੀ ਭਾਸ਼ਾ ਦੇ ਵਿੱਚ ਸਟੱਡੀ ਦੇ ਦੌਰਾਨ ਪੁੱਛਦੇ ਹੋ, ਹੋਮਿਓਪੈਥੀ ਵਾਲੇ ਜ਼ਿਆਦਾ ਪੁੱਛਦੇ ਆ, ਐਲੋਪੈਥੀ ਵਾਲੇ ਝਟਪਟ ਪੁੱਛ ਲੈਂਦੇ ਨੇ, ਤੇ ਇੱਕ ਮਤਲਬ ਖੱਬੇ ਜਾਂ ਸੱਜੇ ਦਾ ਵੀ ਕੋਈ ਫਰਕ ਹੈ? ਇਹ ਇੱਕ ਦੌਰੇ ਦੀ ਤਰ੍ਹਾਂ ਹੁੰਦਾ, ਕੁਝ ਘੰਟੇ ਨੇ ਫਿਰ ਰਹਿਣਾ ਹੀ ਰਹਿਣਾ, ਕਿਸ ਤਰ੍ਹਾਂ ਹੁੰਦਾ ਇਹ?
ਹਾਂਜੀ, ਮੈਂ ਇਸੇ ਕਾਰਨ ਕਹਿ ਰਹੀ ਸਾਂ ਕਿ ਜੇ ਅਸੀਂ ਕੁਛ ਇਹਨਾਂ ਦੇ ਵਾਰਨਿੰਗ ਸਾਈਨ ਪਛਾਣ ਲਈਏ ਤਾਂ ਕਈਆਂ ਨੂੰ ਕਈ ਘੰਟਿਆਂ ਤੱਕ ਜਾਂ ਦਿਨਾਂ ਤੱਕ ਵੀ ਇਹ ਤੁਰਦਾ ਰਹਿੰਦਾ ਵਿੱਚ ਵਿੱਚ ਹਟ ਹਟ ਕੇ।
ਹੂੰ ਹੂੰ
ਸੋ ਇਹਨੂੰ ਜੇ ਆਪਾਂ ਪਹਿਲੇ ਸ਼ੁਰੂਆਤੀ ਲੱਛਣ ਕੁਛ ਪਛਾਣ ਲਈਏ ਤਾਂ ਉਹ ਵਾਰਨਿੰਗ ਸਾਈਨਸ ਨਾਲ ਆਪਾਂ ਇਹਨੂੰ ਹੋਣ ਤੋਂ ਰੋਕ ਵੀ ਸਕਦੇ ਹਾਂ।
ਹੂੰ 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 ਹੂੰ
ਉਹ ਹਰ ਇੱਕ ਦੇ ਵੱਖੋ ਵੱਖਰੇ ਹੋਣਗੇ। ਸੋ ਮੈਂ ਇਹੀ ਸੁਝਾਅ ਦੇਵਾਂਗੀ ਕਿ ਜੇ ਆਪੋ ਆਪਣੇ ਤੁਸੀਂ ਇਸ ਤਰੀਕੇ ਦੇ ਲੱਛਣਾਂ ਨੂੰ ਤੁਸੀਂ ਨੋਟ ਕਰ ਲਵੋ ਜੇ ਕਿ ਵੀ ਮੈਨੂੰ ਹਰ ਵਾਰ ਤੋਂ ਪਹਿਲਾਂ ਕੀ ਇਹ ਚੀਜ਼ਾਂ ਹੁੰਦੀਆਂ ਜਾਂ ਨਹੀਂ, ਤਾਂ ਉਸ ਸਮੇਂ ਆਪਾਂ ਇਹ ਪ੍ਰੀਵੈਂਟਿਵ ਮੈਯਰ ਜੋ ਆਪਾਂ ਅੱਗੋਂ ਦੱਸਾਂਗੇ ਲੈ ਸਕਦੇ ਹਾਂ।
ਹੂੰ।
ਉਹਨਾਂ ਵਿੱਚ ਲੱਛਣ ਨੇ ਜਿਵੇਂ ਮਿਸਾਲ ਵਜੋਂ ਤੁਹਾਨੂੰ ਉਬਾਸੀਆਂ ਇੱਕਦਮ ਆਉਣੀਆਂ ਸ਼ੁਰੂ ਹੋ ਜਾਣ।
ਓਕੇ। ਹੂੰ ਹੂੰ
ਕਈਆਂ ਦੇ ਇਹ ਸਭ ਤੋਂ ਆਮ ਲੱਛਣ ਹੈ ਕਿ ਉਹਨਾਂ ਨੂੰ ਉਬਾਸੀ ਜੀ ਆ ਜਾਂਦੀ ਹੈ, ਅੱਧ ਪਚੱਧੀ ਜੀ ਆਈ, ਫਿਰ ਆਈ, ਜਿਵੇਂ ਹੌਲੀ ਹੌਲੀ ਸੁਸਤੀ ਜੀ ਵੱਲ ਨੂੰ ਜਾ ਰਹੇ ਹੋ, ਤਾਂ ਇਹ ਵੀ ਇੱਕ ਵਾਰਨਿੰਗ ਸਾਈਨ ਹੈ ਜਿਹਨਾਂ ਨੂੰ ਹੁੰਦਾ ਹੋਏ ਕਿ ਜੇ ਇੱਦਾਂ ਦੀ ਚੀਜ਼ ਹੋ ਰਹੀ ਹੈ ਤਾਂ ਇਹਦਾ ਮਤਲਬ ਹੈ ਕਿ ਅੱਗੋਂ ਤੁਹਾਨੂੰ ਹੋਣ ਲੱਗਾ ਜੇ ਮਾਈਗ੍ਰੇਨ ਦਾ ਅਟੈਕ।
ਹੂੰ ਹੂੰ। ਜੀ।
ਬਿਲਕੁਲ ਇਹ ਵੀ ਕਈ ਵਾਰ ਤੁਸੀਂ ਇੱਕਦਮ ਤੁਹਾਨੂੰ ਦਿਲ ਕਰਦਾ ਵੀ ਮੈਂ ਕੁਛ ਮਿੱਠਾ ਖਾਵਾਂ, ਅੱਜ ਚਾਕਲੇਟ ਖਾਣ ਨੂੰ ਜਿਵੇਂ ਦਿਲ ਕਰ ਰਿਹਾ।
ਹੂੰ
ਮੈਂ ਸਪੈਸ਼ਲ ਤਾਂ ਦੱਸ ਰਹੀ ਹਾਂ ਇਹਦਾ ਵੀ ਕਈ ਵਾਰ ਅਸੀਂ ਇਹਨੂੰ ਮੰਨਦੇ ਹਾਂ ਕਿ ਚਾਕਲੇਟ ਹੈਡੇਕ ਹੋ ਗਈ, ਕਿਉਂਕਿ ਹੁੰਦਾ ਕੀ ਜੇ ਕਿ ਉਹਦਾ ਦਿਲ ਕਰਦਾ ਹੁੰਦਾ ਵੀ ਮੈਂ ਚਾਕਲੇਟ ਹੁਣ ਖਾਵਾਂ, ਤੇ ਉਹ ਹੈ ਐਕਚੁਅਲੀ ਉਹ ਲੱਛਣ ਜਿਹੜਾ ਮਿਗਰੇਨ ਤੋਂ ਪਹਿਲਾਂ ਦੀ ਵਾਰਨਿੰਗ ਸਾਈਨ। ਤੇ ਉਹ ਫਿਰ ਜਦੋਂ ਯਾਨੀ ਉਹ ਉਸ ਤੋਂ ਬਾਅਦ ਸਿਰ ਸ਼ੁਰੂ ਹੋ ਜਾਂਦਾ ਦੁਖਣਾ, ਤਾਂ ਫਿਰ ਉਹ ਬਹੁਤੀ ਵਾਰ ਅਸੀਂ ਕਹਿ ਦਿੰਦੇ ਹਾਂ ਕਿ ਚਾਕਲੇਟ ਦੇ ਕਾਰਨ ਹੀ ਸਿਰ ਦੁਖਣਾ ਸ਼ੁਰੂ ਹੋ ਗਿਆ, ਜਦਕਿ ਉਹ ਲੱਛਣ ਹੁੰਦਾ ਜੇ ਤੁਹਾਡਾ ਵਾਰਨਿੰਗ ਸਾਈਨ ਵੀ ਇਹ ਚੀਜ਼ ਹੋ ਰਹੀ ਹੈ, ਤੁਹਾਨੂੰ ਕ੍ਰੇਵਿੰਗ ਹੋ ਰਹੀ ਹੈ ਕੁਛ ਮਿੱਠੇ ਦੀ, ਤਾਂ ਉਸ ਕਾਰਨ ਉਹ ਜੇ ਅਸੀਂ ਲੱਛਣ ਇਹ ਪਹਿਲਾਂ ਮਤਲਬ ਹਰ ਵਾਰ ਆਪਾਂ ਨੋਟ ਇਹਨੂੰ ਕਹਿੰਦੇ ਹਾਂ, ਅਸੀਂ ਡਾਇਰੀ ਲਾਓ, ਮੈਂ ਇਹਨੂੰ ਕਹਿੰਦੇ ਹੀ ਮਿਗਰੇਨ ਡਾਇਰੀ ਆ ਕਿ ਜੇ ਤੁਹਾਨੂੰ ਹੋ ਰਹੀ ਹੈ ਤਾਂ ਤੁਸੀਂ ਪਹਿਲਾਂ ਦੇ ਲੱਛਣ ਪਛਾਣ ਲਓ ਕਿ ਜੇ ਇਹ ਹੋ ਰਿਹਾ।
ਹੂੰ ਹੂੰ ਜੀ। ਹੂੰ ਹੂੰ ਜੀ।
ਇਸੇ ਤਰ੍ਹਾਂ ਰਤਾ ਕੁ ਚਿੜਚਿੜਾਪਣ, ਖਿਝਣਾ, ਕਿ ਕੋਈ ਗੱਲ ਛੋਟੀ ਤੇ ਵੀ ਇੱਕਦਮ ਖਿੱਝ ਕੇ ਉੱਚੀ ਚੀਕ ਕੇ ਇਸ ਤਰ੍ਹਾਂ ਦਾ ਬੋਲ ਦੇਣਾ, ਉਹ ਵੀ ਇੱਕ ਸਿੰਪਟਮ ਜੇ, ਯਾਨੀ ਸਾਹਮਣੇ ਵਾਲਾ ਕਹਿ ਸਕਦਾ ਬਹੁਤ ਬਦਤਮੀਜ਼ ਹੈ, ਬਦਦਿਮਾਗ ਹੈ, ਇਹਨੂੰ ਇਹ ਨਹੀਂ ਉਹ ਨਹੀਂ, ਜੋ ਮਰਜ਼ੀ ਕਰੀ ਜਾਓ, ਪਰ ਉਹ ਇੱਕ ਯਾਨੀ ਇੱਕ ਵਾਰਨਿੰਗ ਸਾਈਨ ਹੁੰਦੇ ਨੇ ਕਿ ਉਹ ਜਿਸ ਨੂੰ ਹੋਣਾ ਉਹਦੇ ਇਹ ਕਾਬੂ 'ਚ ਨਹੀਂ ਹੁੰਦਾ ਤੇ ਉਹ ਇਸ ਤਰੀਕੇ ਦਾ ਉਹ ਉੱਚੀ ਜਾਂ ਚੀਕਵਾਂ ਜਾਂ ਖਿੱਝ ਕੇ ਇਸ ਤਰ੍ਹਾਂ ਉਹ ਬੋਲ ਸਕਦਾ।
ਹੂੰ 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 ਹੂੰ
ਹੁਣ ਇੰਝ ਹੀ ਕਈਆਂ ਨੂੰ ਕੀ ਹੁੰਦਾ ਕਿ ਇਹ ਜਿਹੜੀ ਇਰੀਟੇਬਿਲਿਟੀ ਹੈ, ਜੋ ਮੈਂ ਜਿਵੇਂ ਦੱਸਿਆ, ਕੁਛ ਘੰਟਿਆਂ ਤੋਂ ਲੈ ਕੇ ਕੁਛ ਦਿਨਾਂ ਤੱਕ ਵੀ ਚੱਲ ਪੈਂਦੀ ਹੈ, ਯਾਨੀ ਇਹ ਜ਼ਰੂਰੀ ਨਹੀਂ ਹੈ ਕਿ ਉਹ ਬਸ ਸ਼ੁਰੂ ਹੋਣ ਤੋਂ ਹੀ ਕੁਛ ਪਲ ਪਹਿਲਾਂ ਹੋਣ। ਤੁਸੀਂ ਦੇਖਦੇ ਹੋ ਕਿ ਬੰਦਾ 2 ਜਾਂ 3 ਦਿਨ ਉਸੇ ਤਰੀਕੇ ਚਿੜਚਿੜਾ ਜਾਂ ਖਿੱਝ ਕੇ ਚੀਕਵਾਂ ਬੋਲੀ ਜਾਂਦਾ, ਨਿੱਕੀ ਨਿੱਕੀ ਗੱਲ ਤੇ ਭੜਕ ਜਾਣਾ, ਤੇ ਫਿਰ ਇਸੇ ਤਰ੍ਹਾਂ ਇਹ ਤੁਰਦਾ ਰਹਿਣਾ, ਯਾਨੀ ਕੁਛ ਘੰਟੇ ਜਾਂ ਦਿਨਾਂ ਤੱਕ।
ਹੂੰ ਹੂੰ ਜੀ।
ਤੇ ਦੂਜੇ ਪਾਸੇ ਇਹ ਵੀ ਲੱਛਣ ਜੇ ਕਿ ਬੇਲੋੜਾ ਹੱਸੀ ਜਾਣਾ, ਯਾਨੀ ਤੁਹਾਨੂੰ ਉਹ ਗੱਲ ਹੱਸਣ ਵਾਲੀ ਵੀ ਨਾ ਹੋਵੇ, ਤੁਸੀਂ ਐਵੇਂ ਹੀ ਮੁਸਕਰਾ ਪਵੋ ਕਿਸੇ ਤੇ, ਅਗਲਾ ਗਲਾ ਵੱਢਣ ਤੱਕ ਆ ਜਾਂਦਾ ਵੀ ਕੀ ਗੱਲ ਹੈ, ਮੈਂ ਤਾਂ ਐਡੀ ਸੀਰੀਅਸ ਗੱਲ ਕਰ ਰਿਹਾ, ਤੂੰ ਹਾਸਾ ਮਜ਼ਾਕ ਉਡਾਈ ਜਾਂਦਾ। ਸੋ ਉਹ ਵੀ ਇਹਦੇ ਲੱਛਣ ਨੇ ਜਿਸ 'ਚ ਤੁਸੀਂ ਇਹ ਵੀ ਇਸੇ ਤਰ੍ਹਾਂ ਕਈ ਚਿਰ, ਯਾਨੀ ਤੁਸੀਂ 1-2 ਦਿਨ ਇਸੇ ਤਰ੍ਹਾਂ ਦਾ ਤੁਹਾਡਾ ਮੂਡ ਚੱਲਦਾ ਹੋ ਸਕਦਾ ਜਾਂ ਕੁਛ ਘੰਟੇ ਪਹਿਲਾਂ ਤੁਸੀਂ ਇਸ ਤਰੀਕੇ ਦਾ ਬਿਹੇਵੀਅਰ ਜੋ ਕਿ ਉਸ ਬੰਦੇ ਦੇ ਆਪਣੇ ਵੱਸ ਵਿੱਚ ਨਹੀਂ ਹੁੰਦਾ ਤੇ ਦੂਸਰਾ ਆਪਣਾ ਭੜਕ ਕੇ ਉਸ ਤੇ ਸਗੋਂ ਪੁੱਠਾ ਗੁੱਸਾ ਲਾ ਸਕਦਾ, ਇਹ ਵੀ ਇੱਕ ਵਾਰਨਿੰਗ ਸਾਈਨਸ ਦੇ ਵਿੱਚ ਆ ਜਾਂਦਾ। ਹੁਣ ਇੰਝ ਹੀ ਜੇ ਤੁਹਾਨੂੰ 1-2 ਦਿਨਾਂ ਤੋਂ ਨੀਂਦਰ ਨਾ ਆ ਰਹੀ ਹੋਵੇ ਜਾਂ ਦਿਨੇ ਵੀ ਤੁਹਾਨੂੰ ਝਪਕੀਆਂ ਵੱਧ ਆਣੀਆਂ ਸ਼ੁਰੂ ਹੋ ਜਾਣ, ਯਾਨੀ ਨੀਂਦਰ ਲੋੜੋਂ ਵੱਧ ਆਉਣ ਲੱਗ ਜਾਵੇ, ਉਹ ਵੀ ਇੱਕ ਵਾਰਨਿੰਗ ਸਾਈਨ ਕਈਆਂ ਦੇ ਹੁੰਦੇ ਨੇ। ਮੈਂ ਤਾਂ ਦੱਸ ਰਹੀ ਹਾਂ ਕਿ ਜੇ ਇਸ ਤਰ੍ਹਾਂ ਦੀ ਕੁਛ ਚੀਜ਼ ਹੋ ਰਹੀ ਹੈ ਤਾਂ ਤੁਸੀਂ ਉਹਨੂੰ ਕਾਪੀ ਤੇ ਜਦੋਂ ਲਿਖ ਲਓਗੇ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਭਾਈ ਮੈਨੂੰ ਕੱਲ੍ਹ ਮਿਗਰੇਨ ਹੋਣਾ ਜੇ ਅਟੈਕ, ਮੈਨੂੰ ਅੱਜ ਇਹ ਸਿੰਪਟਮ ਆ ਰਹੇ ਨੇ। ਹੁਣ ਇੰਝ ਹੀ ਕਬਜ਼ ਹੋਣੀ ਇੱਕਦਮ, ਤੁਸੀਂ ਬਿਲਕੁਲ ਨਾਰਮਲ ਚੱਲ ਰਹੇ ਹੋ ਤਾਂ ਤੁਹਾਨੂੰ ਉਸ ਦਿਨ ਲੱਗਦਾ ਵੀ ਹੁਣ ਅੱਜ ਕਬਜ਼ ਹੋ ਗਈ, ਜਦ ਕਿ ਮੈਂ ਉਹੀ ਚੀਜ਼ਾਂ ਹੀ ਖਾਧੀਆਂ, ਕੁਝ ਵੱਖ ਨਹੀਂ ਖਾਧਾ, ਜਾਂ ਇੱਕਦਮ ਟੱਟੀਆਂ ਲੱਗ ਗਈਆਂ, 2 ਕੁ ਦਿਨ ਤੁਹਾਡੇ ਤੋਂ ਇਸ ਤਰ੍ਹਾਂ ਚੱਲ ਰਿਹਾ ਤੇ ਫਿਰ ਉਸ ਤੋਂ ਬਾਅਦ ਤਿੱਖੀ ਸਿਰ ਪੀੜ ਸ਼ੁਰੂ ਹੋ ਜਾਣੀ, ਉਹ ਵੀ ਇੱਕ ਇਸੇ ਤਰੀਕੇ ਦਾ ਹੀ ਵਾਰਨਿੰਗ ਸਾਈਨ ਗਿਣਿਆ ਜਾਂਦਾ। ਹੁਣ ਇਹਦੇ ਵਿੱਚ ਜ਼ਿਆਦਾ ਤੁਸੀਂ ਕੇਸ ਜਦੋਂ ਸਾਹਮਣੇ ਆਉਂਦੇ ਨੇ ਕਿ ਤੁਸੀਂ ਰਾਤ ਨੂੰ ਜਿਵੇਂ ਜਗਰਾਤਾ ਹੋ ਰਿਹਾ ਜਾਂ ਕਿਤੇ ਤੁਸੀਂ ਵਿਆਹ ਤੇ ਗਏ ਹੋ, ਤੁਹਾਡੇ ਨੇੜੇ ਲਾਊਡ ਮਿਊਜ਼ਿਕ, ਕੰਨ ਪਾੜਵਾਂ ਜਿਹੜਾ ਚੀਕਵੀਂ ਹੁੰਦੀ ਹੈ ਆਵਾਜ਼, ਉਹ ਲੱਗਿਆ ਹੋਵੇ, ਜਾਂ ਫਿਰ ਇੱਕ ਅਹਿਮ ਜੇ ਕਿ ਜਿਹਨੂੰ ਅਸੀਂ ਲਾਈਟ ਐਂਡ ਸਾਊਂਡ ਸ਼ੋਅ ਕਹਿੰਦੇ ਆ, ਕਿ ਤੁਹਾਡੇ ਅੱਗੇ ਅੱਖਾਂ ਅੱਗੇ ਇਸ ਤਰ੍ਹਾਂ ਫਾਸਟ ਮੂਵਮੈਂਟ ਤੁਹਾਡੀ ਲਾਈਟ ਸਟਰੋਂਗ ਪੈ ਰਹੀ ਹੈ, ਫਿਰ ਲੰਘ ਰਹੀ ਹੈ, ਫਿਰ ਨਾਲ ਮਿਊਜ਼ਿਕ ਜਿਵੇਂ, ਜਾਂ ਤੁਸੀਂ ਡਿਸਕੋ ਜਾਂ ਕੁਛ ਇਸ ਤਰ੍ਹਾਂ ਦੇ ਜਿਵੇਂ ਡਾਂਸ ਸ਼ੋਜ਼ ਵਿੱਚ ਜਾਂ ਇਹ ਚੀਜ਼ਾਂ ਵਿੱਚ ਕਈ ਬੰਦਿਆਂ ਨੂੰ ਬਹੁਤ ਤਿੱਖੀ ਸਿਰ ਪੀੜ, ਹਸਪੀਟਲ ਤੱਕ ਜਾਣ ਦੀ ਲੋੜ ਪੈ ਜਾਂਦੀ ਹੈ। ਸੋ ਉਹ ਵੀ ਇੱਕ ਚੀਜ਼ ਨੇ। ਫਿਰ ਇੱਕ ਤੁਹਾਨੂੰ ਅੱਖਾਂ ਅੱਗੇ ਕਾਲੇ ਧੱਬੇ ਜੇ ਦਿਸਣੇ ਸ਼ੁਰੂ ਹੋ ਜਾਣੇ, ਜਾਂ ਫਿਰ ਤੁਸੀਂ ਕੁਛ ਦੇਰ ਜਿਵੇਂ ਲਿਸ਼ਕਦੀਆਂ ਜਿਹੀਆਂ ਲਾਈਟਾਂ ਤੁਹਾਨੂੰ ਦਿਸਦੀਆਂ ਨੇ ਅੱਧੇ ਤੋਂ 1 ਘੰਟੇ ਪਹਿਲਾਂ ਜਦੋਂ ਤੁਹਾਡਾ ਇਹ ਸਿਰ ਦਰਦ ਸ਼ੁਰੂ ਹੋਣੀ ਹੁੰਦੀ ਜੇ। ਸੋ ਇਹ ਲੱਛਣ ਨੇ ਜਿਵੇਂ ਤੁਹਾਨੂੰ ਕੁਛ ਦਿਨਾਂ ਲਈ ਪਹਿਲਾਂ ਤੁਹਾਨੂੰ ਕੁਛ ਦੇਰ ਚਿੜਚਿੜਾਪਨ, ਖਿਝ, ਕੁਛ ਠੀਕ ਨਾ ਲੱਗਣਾ, ਇਸ ਤਰ੍ਹਾਂ ਦੀਆਂ ਜਿਵੇਂ ਇਹ ਲੱਛਣ ਕਾਫੀ ਆਮ ਜਿਹੜੇ ਨੇ, ਮੈਂ ਉਹੀ ਸਿਰਫ ਸਾਂਝੇ ਕੀਤੇ ਨੇ। ਕਈਆਂ ਦੇ ਇਹਨਾਂ ਤੋਂ ਬਿਲਕੁਲ ਵੱਖ ਵੀ ਕੋਈ ਅਲੱਗ ਹੀ ਲੱਛਣ ਹੋ ਸਕਦੇ ਹੁੰਦੇ ਨੇ, ਜਿਹੜੇ ਪਛਾਣ ਲੈਣ ਜੇ ਉਹ, ਤਾਂ ਉਹ ਜਿਵੇਂ ਮੈਂ ਦੱਸਿਆ ਨੋਟ ਕਰੀ ਰੱਖਣਗੇ ਤਾਂ ਫਿਰ ਉਹ ਸੌਖਾ ਹੋ ਜਾਏਗਾ ਕਿ ਉਹ ਲੱਭ ਲੈਣਗੇ ਕਿ ਆਹ ਸਿੰਪਟਮ ਮੈਨੂੰ ਸ਼ੁਰੂ ਹੋ ਚੱਲਿਆ, ਇਹਦਾ ਮਤਲਬ ਹੈ ਮੈਂ ਪਹਿਲਾਂ ਇਲਾਜ ਕਰ ਲਵਾਂ।
ਡਾਕਟਰ ਹਰਸ਼ਿੰਦਰ ਕੌਰ ਭੈਣ ਰਾਣੀ, ਇਹ ਦੱਸੋ ਕਿ ਜਿਸ ਤਰ੍ਹਾਂ ਟਰੱਕਿੰਗ ਦੇ ਵਿੱਚ ਵੀ ਬਹੁਤ ਸਾਰੇ ਲੋਕ ਨੇ, ਉਹਨਾਂ ਨੂੰ ਵੀ ਇਸ ਤਰ੍ਹਾਂ ਲਾਈਟਾਂ, ਸਟ੍ਰੈਸ, ਲਗਾਤਾਰ ਬੈਠੇ ਰਹਿਣਾ, ਪਾਚਨ ਪ੍ਰਣਾਲੀ, ਕਈ ਸਾਰੇ ਕਾਰਨ ਬਣਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਦਾ ਜਿਵੇਂ ਇਹਦਾ ਦਰਦ ਹੈ, ਮੈਂ ਤਾਂ ਬੜੇ ਸਾਲਾਂ ਤੋਂ ਝੱਲ ਰਿਹਾ। ਉਸ ਤੋਂ ਬਾਅਦ ਵੋਮਟਿੰਗ ਜਿਹੜੀਆਂ ਨੇ ਉਹ ਵੀ ਮਤਲਬ ਅੱਤ, ਜਿੰਨੀ ਦੇਰ ਤੁਸੀਂ ਵੋਮਟਿੰਗ ਰੋਕਣ ਵਾਲੀ ਕੋਈ ਮੈਡੀਸਨ ਨਹੀਂ ਲੈਂਦੇ, ਵੋਮਟਿੰਗ ਨਹੀਂ ਰੁਕਦੀਆਂ, ਤੇ ਉਸ ਤੋਂ ਬਾਅਦ ਹਫ਼ਤਾ ਹੀ ਤੁਹਾਨੂੰ ਉਸ ਨੂੰ ਕਵਰ ਕਰਨ ਨੂੰ ਲੱਗ ਜਾਂਦਾ, ਬਾਡੀ ਨੂੰ ਵੀਕਨੈਸ ਵੀ ਆਉਂਦੀ ਆ, ਰਗਾਂ ਥੱਕ ਜਾਂਦੀਆਂ। ਤੇ ਇਹ ਜਿਸ ਤਰ੍ਹਾਂ ਪੇਨ ਇੰਨਾ ਜ਼ਿਆਦਾ, ਇਹ ਨਿਗਾਹ ਤੇ ਵੀ ਅਸਰ ਹੈ। ਇੰਡੀਆ ਦੇ ਵਿੱਚ ਮੈਂ ਇਹਦੀਆਂ ਬਹੁਤ ਸਾਰੀਆਂ ਮੈਡੀਸਨ ਟਰਾਈ ਕੀਤੀਆਂ ਨੇ, ਵੈਸੋਗ੍ਰੇਨ ਜਾਂ ਜੋ ਵੀ ਨੇ, ਉਹ ਬਹੁਤ ਜ਼ਿਆਦਾ ਸਟਰੋਂਗ ਨੇ। ਪਰ ਕੁਝ ਦੋਸਤਾਂ ਨੇ ਜਿਵੇਂ ਕੈਨੇਡਾ ਅਮਰੀਕਾ 'ਚ ਐਡਵਿਲ ਬਹੁਤ ਚੱਲਦੀ ਹੈ, ਤੁਸੀਂ ਉਹਦੀ ਜ਼ਿਆਦਾ ਦੱਸ ਸਕਦੇ ਹੋ ਮੈਡੀਸਨ ਵੈਲਿਊ ਕੀ ਹੈ, ਪਰ ਜੋ ਮੈਂ ਦੇਖਿਆ ਐਡਵਿਲ ਮੈਨੂੰ ਬਹੁਤ ਸੂਟ ਕਰਦੀ ਹੈ। ਜਦੋਂ ਮਾਈਗ੍ਰੇਨ ਹੋਣ ਵਾਲੀ ਹੋਵੇ, ਜੇ ਤੁਸੀਂ ਐਡਵਿਲ ਲੈ ਲੈਂਦੇ ਹੋ ਤਾਂ ਇਰੀਟੇਸ਼ਨ ਰਹਿੰਦੀ ਹੈ, ਪਰ ਦਰਦ ਘਟ ਜਾਂਦਾ ਹੈ। ਪਰ ਜ਼ਿਆਦਾ ਦਰਦ ਨਿਵਾਰਕ ਜਿਹੜੀ ਮੈਡੀਸਨ ਨੇ ਉਹ ਤੁਹਾਡੀ ਬਾਡੀ ਤੇ ਬਹੁਤ ਨੈਗੇਟਿਵ ਅਸਰ ਵੀ ਪਾਉਂਦੀਆਂ ਨੇ। ਕੀ ਸਿਰਫ ਇਹਦਾ ਹੱਲ ਪੇਨ ਕਿਲਰ ਹੀ ਹੈ ਉਹ ਐਡਵਿਲ ਜਾਂ ਕਿਸੇ ਵੀ ਰੂਪ ਦੇ ਵਿੱਚ, ਜਾਂ ਫਿਰ ਇਹਦਾ ਕੋਈ ਹੋਰ ਟਰੀਟਮੈਂਟ ਵੀ ਹੈ? ਖਾਸ ਕਰਕੇ ਇਹਦੇ ਨਾਲ ਵੋਮਟਿੰਗ ਜਿਹੜੀ ਆਉਂਦੀ ਹੈ ਉਹ ਵੀ ਰੋਕਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਿਆਦਾ ਪੇਨ ਕਿਲਰ ਤੁਹਾਡੀ ਕਿਡਨੀ ਜਾਂ ਹੋਰ ਪਾਰਟਸ ਨੂੰ ਵੀ, ਜਿਹੜੇ ਤੁਹਾਡੇ ਆਰਗਨ ਨੇ ਉਹਨਾਂ ਨੂੰ ਵੀ ਡੈਮੇਜ ਕਰਦੇ ਨੇ। ਤੇ ਫਿਰ ਜਿਹੜਾ ਮੈਡੀਸਨ ਪ੍ਰੋਸੈਸ ਹੈ ਉਹ ਕਿਵੇਂ ਅਪਣਾਇਆ ਜਾ ਸਕਦਾ ਹੈ?
ਜਾਂ ਕਈ ਮਸਾਜ ਦੇ ਇਸ ਤਰ੍ਹਾਂ ਦੇ ਉਹ ਸਪਰਿੰਗ ਜਿਹੇ ਆਉਂਦੇ ਨੇ, ਉਹ ਸਿਰ ਨੂੰ ਮਸਾਜ ਕਰਦੇ ਆ, ਜਾਂ ਹੋਰ ਕਿਸ ਤਰ੍ਹਾਂ ਦੀ ਚੀਜ਼ ਨਾਲ ਬਚਿਆ ਜਾ ਸਕਦਾ ਇਸ ਤੋਂ? ਜੀ।
ਜੀ ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਬਹੁਤੀਆਂ ਪੇਨ ਕਿਲਰਸ ਅਸੀਂ ਨਹੀਂ ਐਡਵਾਈਜ਼ ਕਰਦੇ। ਤੁਸੀਂ ਠੀਕ ਕਹਿ ਰਹੇ ਹੋ ਕਿ ਐਡਵਿਲ ਜਾਂ ਇਸੇ ਤਰ੍ਹਾਂ ਦੀ ਉਹ ਸੇਮ ਹੀ ਹੈ ਜਿਵੇਂ ਅਸੀਂ ਆਲਮੋਸਟ ਪੈਰਾਮੈਟ ਇੱਥੇ ਲੈਂਦੇ ਹਾਂ, ਜੋ ਅਸੀਂ ਇੱਥੇ ਮਿਲਦੀ ਜੇ ਤੁਹਾਨੂੰ ਪੈਰਾਮੈਟ, ਉਹਦੇ ਵਿੱਚ ਵੀ ਇਸੇ ਤਰ੍ਹਾਂ ਦਾ ਤੁਹਾਡਾ ਦਿਲ ਕੱਚਾ ਹੋਣਾ ਜਾਂ ਸਿਰ ਦੁਖਣਾ ਜੋ ਹੈ ਉਹ ਇਮੀਡੀਏਟ ਰਿਲੀਫ ਲੈ ਦਿੰਦੇ ਆ। ਉਹਦੇ 'ਚ ਆਮ ਪੈਰਾਸੀਟਾਮੋਲ ਜੋ ਤੁਹਾਡੀ ਐਡਵਿਲ ਵਿੱਚ ਵੀ ਉਹੀ ਚੀਜ਼ ਹੈ, ਸਿੰਪਲ ਤੋਂ ਸਿੰਪਲ, ਯਾਨੀ ਬਹੁਤੀਆਂ ਸਟਰੋਂਗ ਦਵਾਈਆਂ ਦੇਣ ਦੇ ਅਸੀਂ ਹੱਕ ਵਿੱਚ ਨਹੀਂ ਹਾਂ ਸਿੰਪਲ ਦਵਾਈ ਲੈਣ ਨਾਲ। ਪਰ ਇਹਦੇ ਜੋ ਇਲਾਜ ਕੁਦਰਤੀ ਜਿਵੇਂ ਜਿਸ ਢੰਗ ਨਾਲ ਜੋ ਅਸੀਂ ਕਹਿੰਦੇ ਹਾਂ ਕਿ ਜਿਹਦੇ ਨਾਲ ਠੀਕ ਹੋਏ ਨੇ ਕੇਸ ਜਾਂ ਜਿਸ ਨਾਲ ਤੁਸੀਂ ਆਪਣੇ ਆਪ ਨੂੰ ਰਿਲੈਕਸ ਕਰ ਸਕਦੇ ਹੋਵੋ, ਉਹ ਚੀਜ਼ਾਂ ਬਹੁਤ ਜ਼ਰੂਰੀ ਨੇ, ਕਿਉਂਕਿ ਇਹ ਸਾਰਾ ਜੋ ਤਾਣਾ ਬਾਣਾ ਉਲਝਦਾ ਜੇ ਹੁੰਦਾ ਉਸੇ ਚੀਜ਼ ਤੋਂ ਹੈ ਕਿ ਤੁਸੀਂ ਆਪਣਾ ਆਪ ਨੂੰ ਸਹਿਜ ਨਹੀਂ ਰੱਖ ਸਕੇ ਜਾਂ ਜਿਸ ਤਰੀਕੇ ਦਾ ਅੱਜ ਕੱਲ੍ਹ ਦਾ ਮਾਹੌਲ ਹੈ, ਇੰਨਾ ਜ਼ਿਆਦਾ ਸਟ੍ਰੈਸ ਹੁੰਦਾ ਕਿ ਮੈਂ ਬਿਲਕੁਲ ਡਿਨਾਈ ਨਹੀਂ ਕਰਦੀ, ਆਪਣੇ ਅੰਦਰ ਝਾਤ ਮਾਰਨੀ ਆਉਂਦੀ ਹੈ ਵੀਰੇ, ਜਿਵੇਂ ਅਸੀਂ 3 ਘੰਟੇ ਵਿੱਚ ਸਾਡੇ ਕੋਲ ਪਹੁੰਚ ਜਾਂਦੇ ਨੇ ਜੇ 200 ਮਰੀਜ਼, ਤਾਂ ਕਈ ਵਾਰ ਸਿਰ ਫਟਣ ਤੱਕ ਆ ਕੇ ਅਸੀਂ ਵੀ ਖਿੱਝ ਕੇ।
ਹਾਂ, ਮਤਲਬ ਜਿਸ ਤਰ੍ਹਾਂ ਲਾਈਫ 'ਚ ਸਟ੍ਰੈਸ ਹੈ, ਕਿਉਂਕਿ ਪੁਰਾਣੇ ਸਮੇਂ ਜਦੋਂ ਇਹਦਾ ਨਾਂ ਰਵਾਇਤੀ ਪੰਜਾਬ ਦੇ ਵਿੱਚ ਘਾਰ ਸੀਗਾ ਕਿ ਫਲਾਣੇ ਨੂੰ ਘਾਰ ਉੱਠਦੀ ਹੈ, ਪਰ ਉਹ ਜਿਉਂ-ਜਿਉਂ ਸਾਡੀ ਮਸਰੂਫੀਅਤ ਵਧੀ, ਰੁਝੇਵੇਂ ਵਧੇ, ਤਿਉਂ-ਤਿਉਂ ਇਹ ਬਹੁਤ ਵਾਸਟ ਹੋ ਗਿਆ ਕੰਮ, ਬਹੁਤ ਜ਼ਿਆਦਾ ਹੋ ਗਿਆ। ਨਵੀਂ ਪੀੜ੍ਹੀ 'ਚ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਬਹੁਤ ਹੋਣ ਲੱਗ ਪਈ ਹੈ। ਕੀ ਇਹਦੀ ਮਤਲਬ ਫੈਮਿਲੀ ਹਿਸਟਰੀ ਵੀ ਹੈਰੀਡਿਟਰੀ ਵੀ ਚੱਲਦੀ ਹੈ ਨਾ ਸ਼ਾਇਦ?
ਬਿਲਕੁਲ ਬਿਲਕੁਲ, ਇਹ ਹੈਰੈਡਿਟਰੀ ਵੀ ਚੱਲਦੀ ਜੇ, ਫੈਮਿਲੀ ਹਿਸਟਰੀ, ਪਰ ਬਹੁਤਾ ਉਹਨਾਂ 'ਚ ਹੁੰਦਾ ਜਿਨ੍ਹਾਂ ਘਰਾਂ ਦੇ ਵਿੱਚ ਤਣਾਅ ਰਹਿੰਦਾ ਹੋਵੇ, ਜਿੱਥੇ ਪੇਰੈਂਟਸ ਆਪਸੀ ਸੰਬੰਧ ਠੀਕ ਨਾ ਹੋਣ, ਉੱਥੇ ਇਹ ਥੋੜਾ ਜ਼ਿਆਦਾ। ਤਾਂ ਹੀ ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂ ਕਿ ਜਿਵੇਂ ਸਾਡੇ ਹਾਰਮੋਨਲ ਚੇਂਜ ਹੁੰਦੀ ਜੇ ਜਾਂ ਜਿਸ ਤਰੀਕੇ ਦਾ ਮਾਹੌਲ ਜਾਂ ਸਟ੍ਰੈਸ, ਵਰਕ ਸਟ੍ਰੈਸ ਹੀ ਬਹੁਤ ਜੇ, ਜਿਹੜਾ ਤੁਹਾਨੂੰ ਕਈ ਵਾਰ ਇਸ ਤਰੀਕੇ ਇਹਨੂੰ ਪ੍ਰੋਨ ਬਣਾਉਂਦਾ, ਤਾਂ ਹੀ ਬਹੁਤ ਭਾਰੀ ਗਿਣਤੀ ਲੋਕ ਇਹਦੇ ਸ਼ਿਕਾਰ ਹੋ ਰਹੇ ਨੇ। ਤੇ ਮੈਂ ਨਾਮ ਤਾਂ ਨਹੀਂ ਲੈਂਦੀ ਵੀ ਕੁਛ ਸਾਡੇ ਹਾਲੀਵੁੱਡ ਦੇ ਈਵਨ ਐਕਟਰਸ ਤੱਕ ਵੀ ਜਿਹੜੇ ਇਸ ਤਰ੍ਹਾਂ ਬਹੁਤ ਬੇਹਾਲ ਜਦੋਂ ਹੁੰਦੇ ਨੇ, ਤਾਂ ਉਹਨਾਂ ਦਾ ਵੀ ਇਹੋ ਹੁੰਦਾ ਵੀ ਕੰਮ ਕਾਰ ਛੱਡ ਦਿਓ, ਮੋਬਾਈਲ ਛੱਡ ਦਿਓ, ਇੰਟਰਨੈਟ ਛੱਡ ਦਿਓ, ਤੁਸੀਂ ਬਾਹਰ ਆ ਜਾਓ, ਕਿਉਂਕਿ ਜੋ ਉਹ ਸਾਰਾ ਕੁਛ ਦਿਮਾਗ ਦੇ ਅੰਦਰ ਇਕੱਠਾ ਹੁੰਦਾ ਹੈ, ਨਾ ਸਿਰਫ ਡਿਪਰੈਸ਼ਨ ਬਲਕਿ ਤੁਹਾਨੂੰ ਇੱਕ ਐਜੀਟੇਸ਼ਨ, ਫਿਰ ਅੱਗੋਂ ਇਹ ਸਾਰਾ ਸਰਕਲ ਸ਼ੁਰੂ ਹੁੰਦਾ ਜਿਹੜਾ ਉਸ ਤੋਂ ਪਰਾਂ ਕਰਦੇ ਨੇ। ਸੋ ਇਸੇ ਲਈ ਜਿਹੜੀ ਇਹਦੀ ਕੁਦਰਤੀ ਤਰੀਕੇ ਠੀਕ ਹੋਣ ਲਈ ਜਾਂ ਕੁਝ ਖੁਰਾਕਾਂ ਨੇ ਜਿਹੜੀਆਂ ਵਧੀਆ ਇਹਨੂੰ ਕੰਟਰੋਲ ਕਰ ਸਕਦੀਆਂ, ਉਹਨਾਂ ਵਿੱਚ ਅਹਿਮ ਜੇ ਕਿ ਤੁਸੀਂ ਆਪਣੀ ਪਹਿਲੀ ਗੱਲ ਤਾਂ ਨੀਂਦਰ ਤੁਹਾਡੀ 8 ਘੰਟੇ ਰੋਜ਼ ਦੀ ਲਾਜ਼ਮੀ ਹੋਣੀ ਚਾਹੀਦੀ ਹੈ। ਸੋ ਉਹ ਤੁਹਾਨੂੰ ਕਾਫੀ ਹੱਦ ਤੱਕ ਇਹਦੇ ਤੇ ਕੰਟਰੋਲ ਕਰ ਦੇਵੇਗੀ। ਫਿਰ ਹਮੇਸ਼ਾ ਹੀ ਤੁਹਾਡੀ ਮਾਰਨਿੰਗ ਵਾਕ ਜਿਹਨੂੰ ਅਸੀਂ ਕਹਿੰਦੇ ਆ ਕਿ ਥੋੜੀ ਜਿਹੀ ਕਸਰਤ, ਨਾ ਸਿਰਫ ਵਾਕ ਬਲਕਿ ਕਸਰਤ ਹੋਵੇ, ਜਿਹੜੀ ਤੁਹਾਨੂੰ ਉਹਦੇ ਵਿੱਚ ਕੁਦਰਤੀ ਤੁਹਾਡੇ ਅੰਦਰ ਇਹੋ ਰਸ ਨਿਕਲਦੇ ਨੇ ਜਿਹੜੇ ਤੁਹਾਡੇ ਸਟ੍ਰੈਸ ਲੈਵਲਸ ਨੂੰ ਘਟਾ ਦਿੰਦੇ ਨੇ, ਤੁਸੀਂ ਚੜ੍ਹਦੀ ਕਲਾ ਮਹਿਸੂਸ ਕਰਦੇ ਹੋ।
ਹੂੰ ਹੂੰ ਜੀ
ਸੋ ਉਹ ਲਾਜ਼ਮੀ ਇਹ ਤੁਹਾਡੀ ਹੋਣੀ ਚਾਹੀਦੀ ਹੈ।
ਜੀ।
ਫਿਰ ਇਹਦੇ ਵਿੱਚ ਮੈਡੀਟੇਸ਼ਨ ਦਾ ਬਹੁਤ ਤਗੜਾ ਰੋਲ ਜੇ, ਜਿਸ ਵਿੱਚ ਤੁਸੀਂ 10 ਮਿੰਟ, ਸਿਰਫ 10 ਮਿੰਟ ਬਿਲਕੁਲ ਸ਼ਾਂਤ, ਜਿੱਥੇ ਫੋਨ ਮੋਬਾਈਲ ਸਭ ਬੰਦ ਕਰਕੇ ਤੁਸੀਂ ਭਾਵੇਂ ਮਧੁਰ ਸੰਗੀਤ ਜਾਂ ਤੁਸੀਂ ਜਿਵੇਂ ਕੋਈ ਆਪਣੇ ਭਜਨ ਕੀਰਤਨ ਜਾਂ ਜੋ ਵੀ ਮਰਜ਼ੀ ਜਿਸ ਵੀ ਵਿੱਚ ਤੁਸੀਂ ਸਹਿਜ ਮਹਿਸੂਸ ਕਰਦੇ ਹੋਵੋ, ਤੁਸੀਂ 10 ਮਿੰਟ ਇਸੇ ਤਰੀਕੇ ਮੈਡੀਟੇਟ ਜੇ ਤੁਸੀਂ ਕਰਕੇ, ਜਿੱਥੇ ਕੁਝ ਪਲਾਂ ਲਈ ਦਿਮਾਗ ਨੂੰ ਆਪਾਂ ਸ਼ਾਂਤ ਕਰਨਾ ਕਿ ਹੋਰ ਨਾ ਸਟ੍ਰੈਸਰਸ ਅੰਦਰ ਨਾ ਵੜਨ, ਤਾਂ ਇਹ ਕਾਫੀ ਜ਼ਿਆਦਾ ਇਫੈਕਟਿਵ ਇਹ ਸਾਬਤ ਹੋ ਚੁੱਕੀ ਹੈ।
ਅੱਛਾ ਜੀ। ਹੂੰ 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 ਜੀ
ਬਹੁਤ ਸਾਰੇ ਆਪ ਹੀ ਲੋਕ ਆ ਕੇ ਦੱਸਦੇ ਨੇ ਕਿ ਅਸੀਂ ਜੀ ਬਿਨਾਂ ਦਵਾਈ ਦੇ ਮੈਡੀਟੇਸ਼ਨ ਨਾਲ ਹੀ ਆਪਣੇ ਆਪ ਨੂੰ ਸਹਿਜ ਕਰ ਲਿਆ ਤੇ ਅਸੀਂ ਕਾਫੀ।
ਜੀ। ਇਹਦੇ 'ਚ ਡਾਕਟਰ ਸਾਹਿਬ, ਜਿਹੜਾ ਮੈਂ ਥੋੜ੍ਹਾ ਜਿਹਾ ਤੁਹਾਡਾ ਸਮਾਂ ਲਵਾਂਗਾ ਕਿ ਜਿਵੇਂ ਤੁਸੀਂ ਮੈਡੀਟੇਸ਼ਨ ਵੱਲ ਨੂੰ ਦੱਸਿਆ, ਜੋ ਮੈਂ ਮਹਿਸੂਸ ਕਰਦਾ ਜਦੋਂ ਇਹ ਹੋ ਜਾਂਦੀ ਹੈ, ਜੋ ਮੇਰਾ ਤਜਰਬਾ ਹੈ ਕਿ ਜਦੋਂ ਇਹ ਹੋ ਜਾਂਦੀ ਹੈ ਤੇ ਉਸ ਵਕਤ ਬੰਦਾ ਬਿਲਕੁਲ ਇਕਾਂਤ ਸ਼ਾਂਤ ਮਾਹੌਲ ਭਾਲਦਾ ਹੈ। ਮਤਲਬ ਜੇ ਕੋਈ ਬੱਚਾ ਜਾਂ ਵਾਈਫ ਜਾਂ ਮਦਰ ਵੀ ਕਹਿੰਦੀ ਹੈ ਪਾਣੀ ਵਗੈਰਾ, ਉਹਦੀ ਪਾਣੀ ਦੇਣ ਦੀ ਆਵਾਜ਼ ਵੀ ਚੁੱਭਦੀ ਹੈ, ਨਿੱਕੀ ਜਿਹੀ ਲਾਈਟ। ਖਾਸ ਕਰਕੇ ਮੈਂ ਜੋ ਮਹਿਸੂਸ ਕੀਤਾ ਕਿ ਮਾਈਗ੍ਰੇਨ ਦੇ ਦੌਰਾਨ ਆਪਣੇ ਮੋਬਾਈਲ ਤੋਂ ਬਹੁਤ ਨਫ਼ਰਤ ਹੋ ਜਾਂਦੀ ਹੈ। ਸੋ ਇਹ ਮਨ ਦੀ ਅਵਸਥਾ ਹੈ ਕਿ ਸ਼ਾਇਦ ਉਹਨਾਂ ਚੀਜ਼ਾਂ ਤੋਂ ਅਸੀਂ ਦੂਰ ਹਾਂ, ਤਾਂ ਹੀ ਉਹ ਮੈਡੀਟੇਸ਼ਨ ਜਾਂ ਉਹ ਸ਼ਾਂਤ ਜਾਂ ਸੈਰ ਜਾਂ ਕੁਦਰਤੀ ਮਾਹੌਲ ਤੋਂ ਜੋ ਅਸੀਂ ਵਾਂਝੇ ਆ ਨਾ, ਸ਼ਾਇਦ ਉਹ ਵੀ ਸਟ੍ਰੈਸ ਦਾ ਕਾਰਨ ਹੈ, ਕਿਉਂਕਿ ਜਦੋਂ ਹੋ ਜਾਂਦੀ ਹੈ ਫਿਰ ਇਹਨਾਂ ਚੀਜ਼ਾਂ ਤੋਂ ਸਭ ਤੋਂ ਵੱਧ ਨਫ਼ਰਤ ਆਪਣੇ ਮੋਬਾਈਲ ਤੋਂ ਹੋ ਜਾਂਦੀ ਹੈ ਕਿ ਯਾਰ ਇਹਨੂੰ ਪਰੇ ਕਰ ਦੇ। ਜੀ।
ਬਿਲਕੁਲ, ਉਦੋਂ ਤੁਹਾਨੂੰ ਨਿੱਕੀ ਜਿਹੀ ਆਵਾਜ਼ ਵੀ ਇਸ ਤਰ੍ਹਾਂ ਲੱਗਦਾ ਸਿਰ ਫਟ ਜਾਣਾ, ਤੇ ਆਮ ਬੋਲਦਾ ਹੌਲੀ ਆਵਾਜ਼ ਵੀ ਤੁਹਾਨੂੰ ਇਸ ਤਰ੍ਹਾਂ ਲੱਗਦੀ ਜਿਵੇਂ 10 ਗੁਣਾ ਹੋ ਕੇ ਵੱਜ ਰਹੀ ਹੈ, ਤੇ ਉਹ ਦਿਮਾਗ ਦੇ ਅੰਦਰ ਜਿਵੇਂ ਹਥੌੜੇ ਵੱਜ ਰਹੇ ਹੋਣ, ਇਸ ਤਰੀਕੇ ਦਾ ਮਹਿਸੂਸ ਹੁੰਦਾ।
ਹੂੰ ਹੂੰ
ਸੋ ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ।
ਜੀ।
ਹਲਕੀ ਆਵਾਜ਼ ਤੇ ਵੀ ਆਪਾਂ ਖਿੱਝ ਕੇ ਪੈਂਦੇ ਹਾਂ ਵੀ ਪਰੇ ਹੋ ਜਾਓ, ਬੰਦ ਕਰ ਦਿਓ, ਸ਼ਾਂਤ ਹੋ ਜਾਓ। ਸੋ ਉਹ
ਡਾਕਟਰ ਸਾਹਿਬ, ਕੀ ਇਹ ਜੋ ਇੰਨੀ ਸਵੀਅਰ ਪੇਨ ਹੈ, ਕੀ ਉਹ ਤੁਹਾਡੇ ਆਉਣ ਵਾਲੇ ਸਮੇਂ ਬ੍ਰੇਨ ਲਈ ਵੀ ਘਾਤਕ ਹੁੰਦੀ ਹੋਏਗੀ? ਕੁਦਰਤੀ ਹੈ ਨਸਾਂ ਫਟਣ ਵਾਲੀ ਸਥਿਤੀ ਦਾ ਫਿਰ ਲਗਾਤਾਰ ਮਾਈਗ੍ਰੇਨ ਰਹਿਣਾ?
ਅਜੇ ਇਸ ਤਰੀਕੇ ਦਾ ਅਜੇ ਅਸੀਂ ਨਹੀਂ ਕੋਈ ਐਦਾਂ ਦਾ ਲੱਭਿਆ ਕਿ ਜਿਹੜਾ ਕੋਈ ਟ੍ਰਿਗਰ ਤੁਹਾਨੂੰ ਲੱਗੇ ਕਿ ਇਹ ਹਮੇਸ਼ਾ ਹੀ ਬ੍ਰੇਨ ਲਈ ਕੋਈ ਮਾੜੀ ਚੀਜ਼ ਹੀ ਲਿਆਏਗਾ, ਬਲਕਿ ਇਹਦੇ ਵਿੱਚ ਸਿੰਪਲ ਤੁਸੀਂ 10 ਮਿੰਟ ਜੇ ਮੈਡੀਟੇਸ਼ਨ ਵੀ ਨਹੀਂ ਤਾਂ ਤੁਸੀਂ ਲੰਬੇ ਲੰਬੇ ਸਾਹ ਖਿੱਚ ਕੇ ਸਾਹ ਉੱਤੇ ਕੇਂਦਰਿਤ ਹੋ ਕੇ, ਜੇ ਤੁਸੀਂ ਲੰਬੇ ਸਾਹ ਖਿੱਚੋ ਤੇ ਫਿਰ ਬਾਹਰ ਛੱਡੋ, ਖਿੱਚੋ ਤੇ ਬਾਹਰ ਛੱਡੋ, ਇਹ ਵੀ ਬਹੁਤ ਕਈਆਂ ਨੂੰ ਸੈੱਟ ਬੈਠ ਜਾਂਦਾ।
ਓਕੇ। ਹੂੰ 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 ਹੂੰ
ਪਰ ਅਹਿਮ ਗੱਲ ਇਹ ਹੈ ਕਿ ਤੁਹਾਨੂੰ ਰੌਸ਼ਨੀ ਨਹੀਂ ਚਾਹੀਦੀ ਉਸ ਵੇਲੇ, ਕਰਟਨਸ ਡਾਰਕ ਕਲਰ ਦੇ ਹੋਣ, ਰੌਸ਼ਨੀ ਤੇ ਆਵਾਜ਼ ਬੰਦ ਹੋਵੇ, ਓਨੀ ਛੇਤੀ ਤੁਸੀਂ ਠੀਕ ਵਾਲੇ ਪਾਸੇ ਨੂੰ ਆ ਜਾਂਦੇ ਹੋ।
ਹੂੰ
ਜਿਵੇਂ ਤੁਸੀਂ ਸਾਈਡ ਤੇ ਬਾਹਾਂ ਪੂਰੀਆਂ ਲੰਬੀਆਂ ਲਗਾ ਕੇ ਕੁਰਸੀ ਤੇ ਲੰਬੇ ਸਾਹ ਇਸ ਤਰ੍ਹਾਂ ਖਿੱਚ ਕੇ ਸਾਹ ਤੇ ਕੇਂਦਰਿਤ ਕਰੋ, ਯਾਨੀ ਹੋਰ ਚੀਜ਼ਾਂ ਵੱਲ ਧਿਆਨ ਨਾ ਦੇਵੋ, ਤਾਂ ਉਹ ਤੁਸੀਂ ਸ਼ਾਂਤ ਜਿਵੇਂ ਬੈਠੇ ਹੋ ਤਾਂ ਤੁਹਾਡਾ ਦਿਮਾਗ ਦੀ ਤਰਥੱਲੀ ਛੇਤੀ ਨਾਰਮਲ ਆ ਜਾਂਦੀ ਹੈ।
ਜੀ। ਓਕੇ
ਜਿਹੜੀਆਂ ਤੁਹਾਡੀਆਂ ਨਸਾਂ ਜਕੜੀਆਂ ਬਿਲਕੁਲ ਉਹ ਤੁਹਾਨੂੰ ਜਲਦੀ ਰਿਲੀਫ ਦੇ ਦਿੰਦੀਆਂ ਨੇ।
ਜੀ। ਹੂੰ ਹੂੰ
ਉਹਦੇ ਨਾਲ ਤੁਹਾਨੂੰ ਜਿੰਨਾ ਕੁ ਤੁਸੀਂ ਸ਼ਾਂਤ ਛੇਤੀ ਹੋ ਸਕੋ, ਓਨੀ ਹੀ ਜਲਦੀ ਨਾਰਮਲ ਆਇਆ ਜਾਂਦਾ।
ਇਹਦੇ 'ਚ ਜਿਵੇਂ ਡਾਕਟਰ ਸਾਹਿਬ ਲਾਈਟ ਪ੍ਰੋਬਲਮ ਕਰਦੀ ਹੈ, ਰਾਤ ਨੂੰ ਬੈੱਡਰੂਮ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਉਹਦੇ ਵਿੱਚ ਜੀ।
ਬਿਲਕੁਲ ਡਾਰਕ ਮਾਈਗ੍ਰੇਨ ਮਰੀਜ਼ਾਂ ਦਾ?
ਜੀ, ਬੈਟਰ ਇਹ ਹੁੰਦਾ ਕਿ ਬਿਲਕੁਲ ਡਾਰਕ ਹੋਵੇ ਜਾਂ ਫਿਰ ਬਹੁਤ ਹਲਕੀ ਨੀਲੀ ਲਾਈਟ ਜਿਹੜੀ ਜੇ ਉਹ ਜਿਹੜੀ ਕਿ ਤੁਹਾਡੇ ਜਿਵੇਂ ਫਰਜ਼ ਕਰੋ ਨਾਲ ਜੇ ਅਟੈਚਡ ਬਾਥਰੂਮ ਹੈ ਤਾਂ ਉਹਦੇ ਵਿੱਚ ਅੱਧਾ ਜਿਵੇਂ ਕਹਿ ਲਓ ਦਰਵਾਜ਼ਾ ਬੰਦ ਕਰਕੇ ਉਨੀ ਕੁ ਆਵੇ, ਯਾਨੀ ਤੁਹਾਡੇ ਕਮਰੇ ਵਿੱਚ ਦੇ ਅੰਦਰ ਨਾ ਲਾਈਟ ਹੋਵੇ, ਬਾਹਰ ਜਿਹੜਾ ਅਟੈਚਡ ਬਾਥ ਹੋਵੇ ਜਾਂ ਕਮਰੇ ਦੇ ਬਾਹਰ ਜੋ ਵੀ ਹੋਰ ਦੂਸਰਾ ਤੁਹਾਡੇ ਅਟੈਚਿੰਗ ਕੋਈ ਵੀ ਕਮਰਾ ਉੱਥੇ ਦੀ ਲਾਈਟ ਤੁਹਾਡੇ ਦਰਵਾਜ਼ਾ ਜਿਵੇਂ ਪੂਰੀ ਤਰ੍ਹਾਂ ਲਗਭਗ ਬੰਦ ਤੋਂ ਥੋੜੀ ਜਿਹੀ ਝੀਤ ਹੋਵੇ, ਉਹ ਲਾਈਟ ਹੀ ਠੀਕ ਰਹਿੰਦੀ ਜੇ।
ਹੂੰ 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 ਅੱਛਾ ਡਾਕਟਰ ਸਾਹਿਬ ਜਿਹੜੇ
ਇਹਦੇ ਹੋਰ ਅਹਿਮ ਦੱਸਦੇ ਹਾਂ, ਜਦੋਂ ਇੱਕਦਮ ਸਿਰ ਫਟ ਰਿਹਾ ਹੋਵੇ ਤਾਂ ਤੁਸੀਂ ਜਿਵੇਂ ਬਰਫ਼ ਲੈ ਕੇ ਆਪਣੇ ਰੁਮਾਲ ਦੇ ਵਿੱਚ ਸਿਰ ਤੇ ਗਲੇ ਤੇ ਇੱਥੇ ਇੱਥੇ ਜਾਂ ਸਿਰ ਤੇ ਲਾਓਗੇ ਤਾਂ ਉਹ ਤੁਹਾਡਾ ਟ੍ਰਿਗਰਸ ਜਿਹੜੇ ਚੱਲ ਰਹੇ ਹੁੰਦੇ ਨੇ, ਯਾਨੀ ਇੱਥੋਂ ਸਾਰਾ ਕੁਝ ਜਕੜੇ, ਉਹਨੂੰ ਥੋੜਾ ਜਿਹਾ ਤੁਸੀਂ ਦੇਖੋਗੇ ਨੰਬ ਡਾਊਨ ਕਰ ਦਿੰਦੇ ਹੋ, ਤੁਹਾਨੂੰ ਠੀਕ ਮਹਿਸੂਸ ਥੋੜਾ ਹੋ ਜਾਂਦਾ।
ਹੂੰ ਹੂੰ ਜੀ, ਮਤਲਬ ਠੰਡਕ।
ਇੰਝ ਹੀ ਇਹਦਾ ਪੁੱਠਾ ਕੰਮ ਇੱਕ ਹੋਰ ਜੇ ਕਿ ਤੁਸੀਂ ਜੇ ਕੋਸੇ ਪਾਣੀ 'ਚ ਹਲਕੀ ਮਾਲਿਸ਼ ਕਰਕੇ ਨਹਾ ਲਵੋ ਤੇ ਫਿਰ ਸੌਂ ਜਾਓ, ਤਲੀਆਂ ਖਾਸ ਤੌਰ ਤੇ ਪੈਰ ਦੀਆਂ ਮਲ ਕੇ, ਹੱਥਾਂ ਦੀਆਂ ਤੇ ਪੈਰਾਂ ਦੀਆਂ, ਤੇ ਪੋਲਾ ਪੋਲਾ ਜਿਹੜਾ ਤੁਹਾਡਾ ਸਿਰ ਏ ਉਹਨੂੰ ਕਲੌਂਜੀ ਦੇ ਤੇਲ ਨਾਲ ਜਾਂ ਵਰਜਿਨ ਕੋਕੋਨਟ ਆਇਲ ਨਾਲ ਜੇ ਝੱਸ ਲਵੋ ਤਾਂ ਤੁਸੀਂ ਦੇਖੋਗੇ ਬਹੁਤ ਪੋਲਾ, ਇਹ ਨਾ ਹੋਏ ਰਗੜ ਰਗੜ ਹੋਰ ਬੁਰਾ ਹਾਲ ਕਰ ਲਵੋ, ਬਹੁਤ ਹਲਕਾ ਹਲਕਾ ਜੇ ਤੁਸੀਂ ਕੋਸਾ ਜਿਹਾ ਕਰਕੇ ਵਰਜਿਨ ਕੋਕੋਨਟ ਆਇਲ ਨੂੰ ਝੱਸ ਕੇ ਦੇਖੋ, ਬੜਾ ਆਰਾਮ ਆ ਜਾਂਦਾ ਜੇ।
ਓਕੇ। ਹੂੰ ਹੂੰ ਹਲਕਾ ਹਲਕਾ ਮਤਲਬ। ਹੂੰ
ਤੇ ਡਾਈਟ ਖਾਸ ਤੌਰ ਤੇ ਜਦੋਂ ਤੁਹਾਡੀ ਹੋ ਰਹੀ ਜੇ, ਦੋ ਤਿੰਨ ਚੀਜ਼ਾਂ ਕਮਾਲ ਦਾ ਅਸਰ ਵਿਖਾਉਂਦੀਆਂ ਨੇ।
ਹੂੰ
ਪਹਿਲੀ ਚੀਜ਼ ਕਿ ਤੁਸੀਂ ਹਰੀਆਂ ਜਿਵੇਂ ਪੱਤੇਦਾਰ ਸਬਜ਼ੀਆਂ, ਤੁਸੀਂ ਜਿਸ ਦਿਨ ਜਿਵੇਂ ਹੋ ਕੇ ਹਟਿਆ ਬਹੁਤ ਬੁਰਾ ਹਾਲ ਹੈ, ਤਾਂ ਤੁਸੀਂ ਕੋਸ਼ਿਸ਼ ਕਰੋ ਉਦੋਂ ਕੋਈ ਵੀ ਤਲੀਆਂ ਚੀਜ਼ਾਂ ਬਿਲਕੁਲ ਨਹੀਂ ਲੈਣੀਆਂ, ਹਰੀਆਂ ਪੱਤੇਦਾਰ ਸਬਜ਼ੀਆਂ ਤੁਸੀਂ ਖਾਓ।
ਜੀ। ਹੂੰ
ਤੇ ਸੈਲਮਨ ਫਿਸ਼ ਬੜੀ ਇਹ ਵੀ ਚੰਗੀ ਸਾਬਤ ਹੋਈ ਜੇ, ਓਮੇਗਾ 3 ਫੈਟੀ ਐਸਿਡਸ ਨੇ, ਉਹ ਵੀ ਤੁਸੀਂ ਲੈ ਸਕਦੇ ਹੋ।
ਹੂੰ
ਇੰਝ ਹੀ ਐਵੋਕੈਡੋ ਜੇ ਇਹਨਾਂ ਨੂੰ ਹੈ, ਕਿਉਂਕਿ ਤੁਹਾਡਾ ਪ੍ਰੋਗਰਾਮ ਬਾਹਰ ਸੁਣਿਆ ਜਾਂਦਾ, ਮੈਂ ਤਾਂ ਹੀ ਐਵੋਕੈਡੋ ਦੀ ਵਰਤੋਂ ਤਾਂ ਵਧੀਆ।
ਜੀ। ਹਾਂ, ਐਵਾਕਾਡੋ ਇੰਡੀਆ 'ਚ ਵੀ ਬੀਜਣ ਲੱਗ ਪਏ ਲੋਕੀ। ਹੂੰ
ਤੇ ਫਿਰ ਇੱਕ ਹੋਰ ਖੁਰਾਕ ਬਹੁਤ ਵਧੀਆ ਜੇ ਸ਼ੱਕਰਕੰਦੀ, ਜੇ ਤੁਸੀਂ ਉਬਾਲ ਕੇ ਜਾਂ ਭੁੰਨ ਕੇ ਉਹਦੇ ਵਿੱਚ ਥੋੜਾ ਜਿਹਾ ਜਿਵੇਂ ਤੁਸੀਂ ਨਿੰਬੂ ਪਾ ਕੇ ਉਹਨੂੰ ਮਾੜਾ ਜਿਹਾ ਕਾਲੀ ਮਿਰਚ ਹਲਕੀ ਜਿਹੀ ਧੂੜ ਕੇ ਉਹ ਜੇ ਤੁਸੀਂ ਲੈ ਲੈਂਦੇ ਹੋ ਤਾਂ ਉਹ ਵੀ ਮਤਲਬ ਬਿਲਕੁਲ ਉਹ ਜਿਵੇਂ ਘੁਲਦੀ ਜਾਂਦੀ ਹੈ, ਕਾਫੀ ਅਸਰਦਾਰ ਹੈ।
ਹੂੰ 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 ਹੂੰ
ਤੇ ਇੱਕ ਅਹਿਮ ਚੀਜ਼ ਕਿ ਰਾਗੀ ਦਾ ਆਟਾ।
ਰਾਗੀ ਜੀ।
ਜੀ, ਰਾਗੀ, ਰੌਂਗੀ ਨਹੀਂ, ਰਾਗੀ ਦਾ ਆਟਾ ਰੂਟੀਨ ਬਣਾ ਲਓ ਕਿ ਰੋਜ਼ ਨਾਸ਼ਤੇ 'ਚ ਤੁਸੀਂ ਉਹਦੇ ਵਿੱਚ ਕਦੇ ਬਾਥੂ ਪਾ ਲੈਣਾ ਤੇ ਕਦੇ ਤੁਸੀਂ ਉਹਦੇ 'ਚ ਪਾਲਕ ਪਾ ਲਓ, ਕਦੇ ਮੇਥੀ ਪਾ ਲਓ, ਇਸ ਤਰ੍ਹਾਂ ਜੇ ਉਹਦਾ ਰੂਟੀਨ ਬਣਾ ਲੈਂਦੇ ਹੋ, ਜਾਂ ਇੰਝ ਨਹੀਂ ਪਸੰਦ ਉਹਦਾ ਦਲੀਆ ਖਾ ਸਕਦੇ ਹੋ ਉਹਨੂੰ।
ਰਾਗੀ, ਹਾਂ। ਹੂੰ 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 ਟੇਸਟੀ ਹੁੰਦਾ ਉਹ। ਹੂੰ
ਜੀ, ਉਹ ਜੇ ਤੁਸੀਂ ਰੈਗੂਲਰ ਵਰਤਣਾ ਸ਼ੁਰੂ ਕਰੋ, ਤੁਹਾਡੇ ਦੇਖੋਗੇ ਕਿ ਇਹਦੀ ਆਲਮੋਸਟ 10% ਹੀ ਰਹਿ ਜਾਂਦਾ ਜੇ, ਰਿਸਕ ਕਾਫੀ ਘੱਟ ਜਾਂਦਾ ਜੇ ਤੁਸੀਂ ਇੱਕ ਟਾਈਮ ਨਾਸ਼ਤੇ ਵਿੱਚ ਇਹਨੂੰ ਰੈਗੂਲਰ ਲੈਣਾ ਸ਼ੁਰੂ ਕਰ ਦਿੰਦੇ ਹੋ।
ਹੂੰ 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 ਮਤਲਬ ਆਪਣੇ ਪਰਹੇਜ਼ ਨਾਲ ਹੀ ਤੁਸੀਂ ਉਸ ਨੂੰ ਬੈਟਰ ਹੋ ਸਕਦੇ ਹੋ। ਮਤਲਬ ਜ਼ਿਆਦਾ ਦਰਦ ਨਿਵਾਰਕ ਗੋਲੀਆਂ ਲੈਣਾ ਵੀ ਕੋਈ ਬਿਹਤਰ ਹੱਲ ਨਹੀਂ ਇਸ ਦਾ। ਉਹ ਵਕਤੀ ਤੌਰ ਤੇ ਰੁਕ ਜਾਂਦਾ ਪਰ ਅੰਦਰ ਅੰਦਰ ਹੁੰਦਾ ਰਹਿੰਦਾ ਹੈ। ਤੇ
ਪਰ ਵੀਰਾ ਕਮਾਲ ਦਾ ਰਾਮਬਾਣ ਪਤਾ ਜੇ ਕੀ ਹੈ ਕਿ ਦੋਸਤ ਨਾਲ ਹਾਸਾ ਠੱਠਾ ਤੁਸੀਂ ਜਿਹੜਾ ਕਰਕੇ ਆਉਂਦੇ ਹੋ ਨਾ, ਤੁਹਾਡਾ ਜਿਹੜਾ 90% ਤਣਾਅ ਨਿਕਲ ਜਾਂਦਾ ਹੈ।
ਹੂੰ ਹੂੰ
ਕਿਉਂਕਿ ਗੱਲ ਇਹ ਹੈ ਵੀਰਾ, ਤੁਸੀਂ ਨਾ ਜਿੰਨਾ ਮਰਜ਼ੀ ਵਿੱਚ ਝਾਤ ਮਾਰ ਕੇ ਦੇਖ ਲਓ ਕਿ ਜੇ ਕਿਸੇ ਨੇ 4000 ਜ਼ਿੰਦਗੀ 'ਚ ਗੋਲ ਵੀ ਕੀਤੇ ਨੇ ਨਾ, ਤੇ ਲੋਕ ਉਹ 4001ਵਾਂ ਜਿਹੜਾ ਮਿਸ ਹੋਇਆ ਬਸ ਉਸੇ ਤੇ ਹੀ ਤੁਸੀਂ ਦੇਖੋਗੇ ਬੋਲਦੇ ਨੇ, 4000 ਬਾਰੇ ਜ਼ਿਕਰ ਨਹੀਂ ਕਰਦੇ।
ਹੂੰ ਜੀ। <laughs>
ਸੋ ਗੱਲ ਲੱਗੇਗੀ ਬਹੁਤ ਮਾੜੀ, ਪਰ ਡਾਕਟਰੀ ਜ਼ਬਾਨ ਵਿੱਚ ਕਿਹਾ ਜਾਂਦਾ ਕਿ ਉਹ ਟੱਟੇ ਖੂਹ 'ਚ ਜਾਓ ਤੇ ਮੈਂ ਆਪਣਾ ਕਰ ਰਿਹਾ।
ਹੂੰ <laughs>
ਉਹ ਅੱਜ ਵੀ ਮਾਈਗ੍ਰੇਨ ਵਾਲੇ ਮਰੀਜ਼ਾਂ ਲਈ ਬਹੁਤ ਅਸਰਦਾਰ ਜੇ ਵੀ ਠੀਕ ਹੈ ਜੀ, ਜੋ ਕਹਿਣਾ ਕਹੋ, ਆ ਲਓ ਜੀ ਬੰਦ ਕੀਤਾ ਦਰਵਾਜ਼ਾ, ਬੋਲੀ ਜਾਓ, ਮੈਂ ਲੱਗਿਆ ਆਉਣ।
ਹੂੰ ਹੂੰ
ਉਹੀ ਦੋਸਤਾਂ ਨਾਲ ਹਾਸਾ ਠੱਠਾ ਜ਼ਰੂਰ ਕਰੋ।
ਹੂੰ
ਉਹ ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ, ਮੂਰਖ ਹੈ ਨਾਲ ਨਾ ਲੁਝੀਐ, ਸੋ ਉਹ ਛੱਡ ਦਈਏ ਤਾਂ ਫਿਰ ਅੱਧੀ ਕੁ ਬਿਮਾਰੀ ਆਪੇ ਹੀ ਠੀਕ ਹੋ ਜਾਣੀ ਹੈ।
ਹੂੰ ਹੂੰ ਸੋਸ਼ਲ ਸਾਈਟਸ ਤੋਂ ਥੋੜਾ ਜਿਹਾ ਕਿਨਾਰਾ ਕਰ ਲਈ, ਖਾਸ ਕਰਕੇ ਫੇਸਬੁੱਕ ਤੋਂ, ਕਲੇਸ਼ ਬੁੱਕ ਤੋਂ ਬਚਿਆ ਰਹਿੰਦਾ ਬੰਦਾ।
ਬਿਲਕੁਲ। ਬਿਲਕੁਲ।
ਸੋ ਬਹੁਤ ਧੰਨਵਾਦ ਭੈਣ ਰਾਣੀ, ਇਹ ਬਹੁਤ ਵੱਡੀ ਮਰਜ਼ ਹੈ ਜਿਹਦੇ ਬਾਰੇ ਤੁਸੀਂ ਕਮਾਲ ਦੇ ਨੁਕਤੇ ਪੇਸ਼ ਕੀਤੇ ਨੇ। ਸੋ ਆਪਣਾ ਲਾਈਫ ਸਟਾਈਲ ਹੈ, ਇਹ ਲਾਈਫ ਸਟਾਈਲ ਜਦੋਂ ਤੁਸੀਂ ਲਾਗੂ ਕਰ ਲਿਆ ਤਾਂ ਇਸ ਤੋਂ ਬਿਨਾਂ ਹੋਰ ਬਹੁਤ ਫਾਇਦੇ ਹੋਣਗੇ ਤੁਹਾਡੀ ਜ਼ਿੰਦਗੀ ਦੇ ਵਿੱਚ। ਜੇ ਮਾਈਗ੍ਰੇਨ ਦੇ ਮੱਦੇਨਜ਼ਰ, ਕਿਉਂਕਿ ਮਰਜ਼ ਬਹੁਤ ਭਿਆਨਕ ਹੈ, ਉਹ ਬੜਾ ਬੇਹੱਦ ਬੇਤਹਾਸ਼ਾ ਦਰਦ ਹੁੰਦਾ ਹੈ, ਜੇ ਉਸ ਤੋਂ ਬਚਾਅ ਵਾਸਤੇ ਤੁਸੀਂ ਆਪਣਾ ਲਾਈਫ ਸਟਾਈਲ ਸਾਦਗੀ ਵਾਲਾ ਆ ਗਿਆ ਤੇ ਇਹਦੇ ਨਾਲ ਹੋਰ ਬਹੁਤ ਸਾਰੀਆਂ ਜਿਹੜੀਆਂ ਅਲਾਮਤਾਂ ਨੇ ਉਹਨਾਂ ਤੋਂ ਤੁਸੀਂ ਅਲੱਗ ਹੋ ਜਾਂਦੇ ਹੋ। ਸੋ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਜੀ, ਤੁਸੀਂ ਬਹੁਤ ਬੇਸ਼ਕੀਮਤੀ ਜਾਣਕਾਰੀਆਂ ਦਿੱਤੀਆਂ, ਬਹੁਤ ਧੰਨਵਾਦ, ਮਸ਼ਕੂਰ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਸ ਦੇ ਨਾਲ ਹੀ ਭੈਣ ਰਾਣੀ ਹਰਸ਼ਿੰਦਰ ਕੌਰ ਜੀ ਤੇ ਤੁਹਾਡੇ ਦੋਸਤ ਪਰਮਿੰਦਰ ਸਿੰਘ ਨੂੰ ਵੀ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।